ਸੀ ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ ਕੰਮ ਲੈ ਕੇ ਉਹਨੂੰ ਛੱਡਤਾ ਗਊ ਦੇ ਜਾਏ ਨੂੰ। ਇਸ ਪੱਧਰ ਤੋਂ ਸਾਡਾ ਉਹਨਾਂ ਨਾਲ ਪਿਆਰ ਹੈ। ਅਸੀਂ ਉਹਨਾਂ ਤੇ ਟੌਰਚਰ ਕਰਾਂਗੇ, ਅਸੀਂ ਅਤਿਆਚਾਰ ਕਰਾਂਗੇ ਉਹਨਾਂ ਤੇ। ਇਸੇ ਤਰ੍ਹਾਂ ਹੀ ਕਬੂਤਰਾਂ ਦਾ, ਮੇਰੇ ਦੋ ਤਿੰਨ ਦੋਸਤ ਨੇ, ਉਹਨਾਂ ਕੋਲ ਕਬੂਤਰ ਨੇ, ਬਦਾਮ ਹੋਰ ਪਤਾ ਨਹੀਂ ਕੀ ਕੀ, ਮਤਲਬ ਖੁੱਡੇ ਦੇ ਕੋਲ ਹੀ ਬੈਠੇ ਰਹਿੰਦਾ ਉਹ, ਉਹਨੂੰ ਹੋਰ ਦੁਨੀਆ ਦੀ ਸੁਰਤ ਹੀ ਹੈ ਨਹੀਂ। ਉਹਦੇ ਘਰ ਦੇ ਮੈਨੂੰ ਕਹਿੰਦੇ ਨੇ ਪੁੱਤ ਥੋੜ੍ਹਾ ਜਿਹਾ ਸਮਝਾ ਦੁਨੀਆਦਾਰੀ। ਮੈਂ ਕਿਹਾ ਇਹਦੀ ਦੁਨੀਆਦਾਰੀ ਇੱਥੇ, ਇਹਨੂੰ ਇਹ ਚੋਂ ਦੁਨੀਆ ਦਿਖੀ ਜਾਂਦੀ ਹੈ, ਇਹ ਦੁਨੀਆਦਾਰੀ ਹੈ। ਦੁਨੀਆਦਾਰੀ ਹੋਰ ਕੀ ਹੈ? ਕਿਸੇ ਨੂੰ ਕਿਤੋਂ ਰੱਬ ਦਿਖੀ ਜਾਂਦਾ, ਕਿਸੇ ਨੂੰ ਕਿਸੇ ਚੋਂ ਰੱਬ ਦਿਖੀ ਜਾਂਦਾ। ਦਿਖੀ ਜਾਣ ਦੋ, ਹਰੇਕ ਦਾ ਆਪਣਾ ਆਪਣਾ, ਕਿਆ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਕੋਈ ਕਿਸੇ ਬੇਜ਼ਬਾਨ ਨੇ ਰਾਹੀਂ ਰੱਬ ਤੁਹਾਡੇ ਘਰੇ ਆਵੇ। ਪੇੜਾ ਵੀ ਤਾਂ ਦਿੰਨੇ ਆ ਗਊ ਨੂੰ ਕਿ ਭਾਈ ਬੇਜ਼ਬਾਨ ਹੈ, ਉਹ ਆ ਕੇ ਖੜ ਜਾਂਦੀ ਹੈ ਘਰ ਮੂਹਰੇ, ਉਹਨੂੰ ਪੇੜਾ ਦੇ ਦਿੰਦੇ, ਗਾਹਾਂ ਤੁਰ ਪੈਂਦੀ। ਕੀ ਪਤਾ ਰੱਬ ਕਿੱਥੇ ਵਸਦਾ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ ਤੇ ਉਹ ਤੋਂ ਬਾਅਦ ਉਹ ਰਾਜਪਾਲ ਕੋਲ ਚਲਾ ਗਿਆ। ਰਾਜਪਾਲ ਸਾਹਿਬ ਨਾਲ ਮੈਂ ਗੱਲ ਕੀਤੀ, ਉਹਦਾ ਇੱਕ ਫਾਰਮੈਲਿਟੀ ਹੈ ਇੱਕ ਬਸ, ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ।
ਇੱਕ ਥੋੜਾ ਜਿਹਾ ਕਲੌਜ਼ ਉਹਦੇ ਵਿੱਚ ਪਾਇਆ ਹੋਇਆ, ਉਹਦੇ ਨਾਲ ਤੁਸੀਂ ਸਹਿਮਤ ਵੀ ਹੋਵੋਗੇ ਸ਼ਾਇਦ, ਕਿ ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ, ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ। ਤੁਸੀਂ ਦੇਖ ਲਓ, ਇਹ ਬੇਜ਼ੁਬਾਨ ਨੇ, ਇਹ ਸੱਚੇ ਨੇ। ਕ੍ਰਿਕਟ ਵਾਲਿਆਂ ਤੇ ਇਲਜ਼ਾਮ ਲੱਗ ਜਾਂਦਾ ਵੀ ਮੈਚ ਵੇਚ ਗਏ ਓਏ, ਆਹ ਮੈਚ ਫਿਕਸ ਕਰ ਗਏ ਓਏ। ਕਬੱਡੀ ਵਾਲਿਆਂ ਤੋਂ ਗਰਾਊਂਡ 'ਚ ਸਹੁੰਆਂ ਚੁਕਾਉਂਦੇ ਆ ਮਿੱਟੀ ਦੀਆਂ ਵੀ ਸਹੁੰ ਖਾਓ ਰਲ ਕੇ ਨਹੀਂ ਖੇਡੋਗੇ। ਇਹ ਰਲ ਕੇ ਨਹੀਂ ਭੱਜਦੇ ਭਾਈ, ਇਹਦਾ ਜਿੰਨੀ ਤਾਕਤ ਆ ਉਹ ਭੱਜਦੇ ਨੇ ਉਸ ਹਿਸਾਬ ਨਾਲ। ਇਹ ਐ ਨਹੀਂ ਹੈਗੇ ਵੀ ਇਸ ਪਿੰਡ 'ਚੋਂ ਮੈਂ ਜਿੱਤ ਜਾਣਾ, ਅਗਲੇ ਪਿੰਡ ਤੂੰ ਮੈਨੂੰ ਜਿਤਾ ਦੀ। ਇਹ ਇੱਥੇ ਫਿਕਸਿੰਗ ਨਹੀਂ, ਇਹ ਤਾਂ ਪਰਮਾਤਮਾ ਦੇ ਜੀ ਨੇ। ਨਹੀਂ ਵੀ ਜਿੱਤੇ ਕੋਈ ਗੱਲ ਨਹੀਂ, ਉਹ ਖੁਰਾਕ 'ਚ ਕਮੀ ਨਹੀਂ ਆਉਣ ਦਿੰਦੇ। ਆਪਾਂ ਕਹਿੰਦੇ ਹੋਰ ਖੁਰਾਕ ਚਾਰਾਂਗੇ, ਕੋਈ ਗੱਲ ਨਹੀਂ, ਐਤਕੀ ਨਹੀਂ ਜਿੱਤੇ ਗਾਹਾਂ ਵਾਲੇ ਟੂਰਨਾਮੈਂਟ ਤੇ ਜਿੱਤ ਜਾਂਗੇ। ਸੋ ਇਹ ਪੰਜਾਬ ਦਾ ਇੱਕ ਰੰਗ ਹੈ ਤੇ ਰੰਗਲੇ ਪੰਜਾਬ ਦਾ ਅਸੀਂ ਸੁਪਨਾ ਦੇਖਿਆ। ਹੁਣ ਇਹ ਰੰਗ ਤੋਂ ਬਿਨਾਂ ਅਸੀਂ ਕਿਵੇਂ ਪੰਜਾਬ ਨੂੰ ਰੰਗਲਾ ਬਣਾ ਲਾਂਗੇ? ਸੋ ਅੱਜ ਮੈਂ ਦੇਖ ਕੇ ਆਇਆ, ਇੱਧਰ ਵੀ ਐਗਜ਼ੀਬਿਸ਼ਨ ਲੱਗੀ ਹੈ ਝਾਂਜਰਾਂ ਦੀ, ਸਾਰੇ ਜਿਹੜੇ ਘੁੰਗਰੂਆਂ ਦੀ, ਬੜੇ ਪਹਿਲਾਂ ਪੁਰਾਣੇ ਗੀਤ ਬਣੇ ਇਹਨਾਂ ਤੇ, ਬਲਦਾਂ ਦੀਆਂ ਟੱਲੀਆਂ ਤੇ, ਝਾਂਜਰਾਂ ਤੇ। ਪਰ ਵਿੱਚ ਦੀ ਦੌਰ ਉਹ ਆ ਗਿਆ ਵੀ ਜਿਹੜੇ ਰੱਸਿਆਂ ਨਾਲ ਬਲਦਾਂ ਦੀਆਂ ਗਲਾਂ 'ਚ ਟੱਲੀਆਂ ਪਾਉਂਦੇ ਸੀ, ਉਹ ਜ਼ਿਮੀਂਦਾਰ ਦੇ ਗਲ ਦਾ ਫਾਹਾ ਬਣ ਗਿਆ। ਆਤਮ ਹੱਤਿਆਵਾਂ ਕਰਨ ਲੱਗ ਗਏ, ਖੇਤੀ ਘਾਟੇ ਦਾ ਸੌਦਾ ਹੋ ਗਈ। ਹੁਣ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਊ ਦੇ ਜਾਇਆਂ ਦਾ। ਹੁਣ ਕੀ ਹੋ ਗਿਆ, ਚਲੋ ਆਪਾਂ ਕਰ ਲਾਂਗੇ ਠੀਕ। ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਬੋਲਦੇ ਹੋਏ ਕਹਿੰਦੇ ਸੀ ਵੀ ਸੇਵੀਆਂ ਚ ਲੂਣ ਪਾਉਣ ਵਾਲੇ ਵੀ ਬਹੁਤ ਨੇ, ਰੋੜੇ ਡਕਾਉਣ ਵਾਲੇ ਬਹੁਤ ਨੇ। ਦੋ ਹਜ਼ਾਰ ਬਾਈ ਚ ਅੱਜ ਤੁਸੀਂ ਯਾਦ ਕਰ ਲਓ, ਦੋ ਹਜ਼ਾਰ ਬਾਈ ਜਦੋਂ ਤੁਸੀਂ ਵੋਟ ਪਾਉਣ ਗਏ ਸੀ, ਤੁਸੀਂ ਕੋਈ Bhagwant Mann ਦਾ ਰਾਹ ਸਾਫ਼ ਨਹੀਂ ਕਰ ਰਹੇ ਸੀ, ਤੁਸੀਂ ਆਪਦੇ ਮੂਹਰੇ ਖਿੰਡੇ ਹੋਏ ਰੋੜੇ ਸਾਫ਼ ਕਰ ਰਹੇ ਸੀ ਸਾਰੇ। ਮੇਰਾ ਕੰਮ ਇਹ ਹੁਣ ਕਿ ਤੁਹਾਡੇ ਮੂਹਰੇ ਜਿਹੜੇ ਰੋੜੇ ਸਿੱਟੇ ਹੋਏ ਨੇ ਕਿਸੇ ਵੀ ਕੰਮ 'ਚ, ਚਾਹੇ ਨੌਕਰੀਆਂ ਦੇਣ 'ਚ, ਚਾਹੇ ਬਿਜਲੀ 'ਚ, ਚਾਹੇ ਇਨਫਰਾਸਟ੍ਰਕਚਰ 'ਚ, ਚਾਹੇ ਜਿਹੜੇ ਮਰਜ਼ੀ ਕੰਮ 'ਚ, ਜਿਹੜੇ ਤੁਹਾਡੇ ਮੂਹਰੇ ਰੋੜੇ ਪਏ ਨੇ ਉਹ ਰੋੜੇ ਚੱਕ ਕੇ ਪਰਾਂ ਕਰਨਾ ਇਹ ਮੇਰਾ ਫਰਜ਼ ਹੈ।
ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਆਉਂਦੀ ਹੈ ਨਾ ਫਿਰ ਹੁਣ ਬਿਜਲੀ ਦਿਨੇ, ਨਾ ਟਰਾਂਸਫਾਰਮਰ ਸੜਿਆ ਕੋਈ, ਨਾ ਗ੍ਰਿਡ 'ਚ ਕੋਈ ਪੰਗਾ ਪਿਆ। ਆ ਪਰਸੋਂ ਮੈਂ ਇਧਰੋਂ ਟਾਲਾਂ ਪਿੰਡ ਉਹ ਨਵੇਂ ਮੋਗੇ ਲਾਏ ਨੇ, ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਵੀ ਆਇਆ ਹੋਊਗਾ ਪਾਣੀ, ਹੋਰ ਆਉਣਗਾ, ਹੋਰ ਆਊਗਾ ਹਜੇ। ਮੋਗੇ ਨਵੇਂ ਬਣਾਏ, ਉੱਥੇ ਚਲਾ ਗਿਆ, ਬਹਿ ਗਏ ਬਜ਼ੁਰਗ, ਬਹਿ ਗਏ। ਗੱਲ ਸੁਣਾਈ ਇੱਕ ਬਜ਼ੁਰਗ ਨੇ, ਉਹ ਕਹਿੰਦੇ।